ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਮਹਾਰਾਜ ਤੁਹਾਡੀ ਸਿਹਤਾਂ ਨੂੰ ਵਾਹਿਗੁਰੂ ਤੰਦਰੁਸਤ ਰੱਖੇ, ਤੁਹਾਡੇ ਪਰਿਵਾਰਾਂ ਦੇ ਵਿੱਚ ਮਹਾਰਾਜ ਖੁਸ਼ੀਆਂ ਬਖਸ਼ੇ ਜੀ, ਤੇ ਮਹਾਰਾਜ ਤੁਹਾਡੇ ਸਾਰਿਆਂ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਕਰੇ। ਤੇ ਇੱਧਰ ਵੇਖੋ ਭਾਈ, ਠੰਡ ਦੇ ਵਿੱਚ ਘੁੱਗੀਆਂ ਦਾ ਜਿਹੜਾ ਜੋੜਾ ਉਹ ਬੈਠਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਦੇਖੋ ਜੀਵ ਜੰਤੂ ਵੀ ਹੈ ਨਾ, ਇੱਕ ਇਹ ਕੁਦਰਤ ਹੈ, ਪਰਮਾਤਮਾ ਦੀ ਕੁਦਰਤ ਜਿਹੜੀ, ਤੇ ਬੈਠੇ ਨੇ ਵਿਚਾਰੇ ਠੰਡ ਤੋਂ ਡਰਦੇ। ਹੁਣ ਇਹ ਵੀ ਕੰਮ ਤੇ ਜਾ ਰਹੇ ਨੇ ਭਾਈ। ਸਵੇਰ ਸਵੇਰ ਬਹੁਤ ਜ਼ਿਆਦਾ ਜਿਹੜਾ ਧੁੰਦ ਦਾ ਵਿਊ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਰਾਤ ਦੀ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੋਈ ਸੀਗੀ, ਬੂੰਦਾਬਾਂਦੀ ਵੀ ਹੋਈ ਸੀ, ਕਿਉਂਕਿ ਨਵੇਂ ਸਾਲ ਤੇ ਤੇ ਲੋਹੜੀ ਤੇ ਥੋੜ੍ਹੀ ਥੋੜ੍ਹੀ ਬੂੰਦਾ ਬਾਰਿਸ਼ ਹੁੰਦੀ ਹੈ। ਇਹ ਠੰਡ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਸਲਾਂ ਨੂੰ ਇਹ ਬਹੁਤ ਜ਼ਿਆਦਾ ਕੰਮ ਕਰੂਗੀ। ਤੇ ਆਜੋ ਜੀ, ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਦਾ ਵਿਊ ਵਿਖਾਉਂਦੇ ਹਾਂ। ਜਾ ਰਹੇ ਨੇ ਕੰਮ ਤੇ, ਤੇ ਧੁੰਦ ਤੁਸੀਂ ਦੇਖ ਲਓ, ਨਵੇਂ ਸਾਲ ਤੇ ਕਿੰਨੀ ਸਾਰੀ ਅੱਜ ਧੁੰਦ ਆਈ ਆ, ਬੱਦਲਬਾਈ ਵੀ ਬਹੁਤ ਜ਼ਿਆਦਾ, ਬਸ ਹਵਾ ਨਹੀਂ ਚੱਲਦੀ। ਆ ਕੰਧ ਸਿੱਟਾਂਗੇ, ਕੰਧ ਹਲਾਤੀ। ਤੇ ਮੌਸਮ ਅੱਜ ਬਹੁਤ ਸਾਰਾ ਬੱਦਲਬਾਈ ਹੋਈ ਪਈ ਆ, ਮੌਸਮ ਖਰਾਬ ਹੀ ਹੈ ਤੇ ਕੁਛ ਵੀ ਨਜ਼ਰ ਨਹੀਂ ਆ ਰਿਹਾ ਦੂਰ ਦੂਰ ਤੱਕ। ਘਰ ਦਿਸਦੇ ਆ ਬਟ ਥੋੜੇ ਥੋੜੇ ਨਜ਼ਰ ਆ ਰਹੇ ਨੇ। ਤੇ ਇਹਨਾਂ ਨੂੰ ਸਵੇਰ ਸਵੇਰ ਭਾਈ ਆ ਗਿਆ ਫੋਨ, ਤੇ ਰਾਤੀ ਇਹਨਾਂ ਨੇ ਸੀਟਾਂ ਸੂਟਾਂ ਨਹੀਂ ਢੱਕੀਆਂ ਸੀਗੀਆਂ, ਤੇ ਸੀਟ ਤੇ ਮੈਂ ਪੰਨਾ ਲਾ ਕੇ ਫਿਰ ਗੱਟਾ ਰੱਖਤਾ। ਉਹ ਦੇਖੋ ਪੰਨੇ ਨਾ ਲਾਏ ਹੋਏ ਇੱਧਰ, ਡਿੱਗ ਵੀ ਨਾ ਜਾਣ ਪੰਨੇ। ਇਹਨਾਂ ਦੀ ਸੀਟ ਤੇ ਪੰਨਾ ਲੱਗਿਆ ਹੋਇਆ। ਇਹਨਾਂ ਦੇ ਟੋਪੀ ਟਾਪੀ ਪਵਾਈ ਮੈਂ, ਮੈਂ ਕਿਹਾ ਠੰਡ ਬਹੁਤ ਜ਼ਿਆਦੇ ਆ, ਨਹਾਏ ਨੂਏ ਸੀਗੇ ਨਵੇਂ ਸਾਲ ਤੇ। ਆ ਲਓ ਜਸਤਾਨੇ। ਆ ਲਓ ਭਾਈ, ਤੇਲ ਤੂਲ ਇਹਨਾਂ ਨੇ ਪਾ ਲਿਆ ਤੇ ਠੰਡ ਬਹੁਤ ਜ਼ਿਆਦੇ ਆ ਤੇ ਭੱਜੇ ਫਿਰਦੇ ਇੰਨੀ ਠੰਡ ਦੇ ਵਿੱਚ ਹੈ।
ਮੈਂ ਗੱਡੀ ਬੈਕ ਲਿਆਵਾਂ ਇੱਥੇ।
ਗੱਡੀ ਤੇ ਜਸਤਾਨੇ ਜਸਤਾਨੇ
ਨਾ ਨਾ, ਗੱਡੀ ਸਟਾਰਟ ਖੜੀ ਆ ਉੱਤੇ।
ਠੀਕ ਹੈ, ਚੱਲ। ਗੱਡੀ ਲੈ ਕੇ ਗਏ ਸੀ ਭਾਈ, ਐਵੇਂ ਫਿਰ ਜਾਂਦਾ ਨਹੀਂ ਸੀਗਾ ਟਰੈਕਟਰ, ਤੇ ਟਰੈਕਟਰ ਉੱਥੇ ਠੱਲ ਕੇ ਆਉਣਗੇ ਤੇ ਫਿਰ ਗੱਡੀ ਲਿਆ ਕੇ ਤੇ ਇੱਥੇ ਵਾਪਸੀ ਖੜਨਗੇ। ਦੇਖੋ ਭਾਈ, ਕਿੰਨਾ ਪਿਆਰਾ ਜਿਹਾ ਵਿਊ ਆ ਰਿਹਾ। ਆ ਲੋ ਭਾਈ, ਹੁਣ ਗੱਡੀ ਲਿਆਉਣਗੇ ਕਿਉਂਕਿ ਗੱਡੀ ਉੱਥੇ ਸਟਾਰਟ ਖੜੀ ਹੈ। ਵਾਹਿਗੁਰੂ ਸਾਰਿਆਂ ਦੀਆਂ ਕਮਾਈਆਂ 'ਚ ਬਰਕਤਾਂ ਕਰੇ ਜੀ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਤੇ ਜਿਹੜੇ ਡਰਾਈਵਰ ਵੀਰ ਨੇ, ਜਿਹੜੇ ਡਰਾਈਵਿੰਗ ਕਰਦੇ ਨੇ, ਥੋੜ੍ਹਾ ਜਿਹਾ ਆਪਣਾ ਖਿਆਲ ਰੱਖਣ ਕਿਉਂਕਿ ਧੁੰਦ ਬਹੁਤ ਜ਼ਿਆਦਾ ਆ, ਸਾਧਨ ਦੂਰ ਦੂਰ ਤੱਕ ਕਈ ਵਾਰ ਜਮਾ ਨਜ਼ਰ ਨਹੀਂ ਆਉਂਦਾ, ਤੇ ਆਪਣਾ ਥੋੜ੍ਹਾ ਜਿਹਾ ਖਿਆਲ ਰੱਖ ਕੇ ਸਾਧਨ ਚਲਾਇਆ ਕਰੋ ਜੀ। ਕਰਿਆ ਨੇ
ਹੁਣ ਦੇ ਦੇ ਜਸਤਾ ਨੇ।
ਆ ਲਓ, ਮੁੱਛਾਂ ਤੇ ਪਾਣੀ ਜੰਮ ਗਿਆ
ਓਹੋ, ਅਜੇ ਕੀ ਹੈ ਤੇ ਜੰਮੇਗਾ।
ਹੈਂ। ਇੱਧਰ ਵੇਖੋ ਭਾਈ, ਇਹਨਾਂ ਦੇ ਮੁੱਛਾਂ ਤੇ ਪਾਣੀ ਜੰਮ ਗਿਆ, ਦੇਖੋ। ਹਾਂ, ਕਿਉਂਕਿ ਜਾਣਾ ਐ ਭੂਰ ਜੀ ਭੂਰ ਜੀ ਪੈਂਦੀ ਆ ਹਨਾ।
ਯਾਰ ਨੇ ਚੈਲੰਜ ਕਰਿਆ ਵੀ ਆ ਜਾ।
ਅੱਛਾ, ਇਹ ਕਹਿੰਦਾ ਮੇਰੇ ਯਾਰ ਨੇ ਚੈਲੰਜ ਕੀਤਾ ਨਵੇਂ ਸਾਲ ਤੇ ਵੀ ਆ ਜਾ, ਦੇਖਦਾ ਵੀ ਇੰਨੀ ਧੁੰਦ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ। ਪਰ ਬਈ ਜਾਣਾ ਪੈਂਦਾ ਹੈਗਾ, ਢਿੱਡ ਪਾਪੀ ਆ। ਤੇ ਚੱਲੇ ਨੇ ਹੁਣ ਇੰਨੀ ਠੰਡ ਦੇ ਵਿੱਚ ਕੰਮ ਤੇ। ਮੈਂ ਵੀ ਚੱਲਾਂ ਨਾਲ,
ਚੱਲ।
ਮਸ਼ੀਨ ਚਲਾਉਂਗੀ ਮੈਂ ਵੀ।
ਉਹ ਮੈਂ ਬਾਬਲ ਲਿਆ ਤੇ ਬਾਬਲ ਉੱਤਰ ਜਾ।
ਬਾਏ।
ਬਾਪਾ ਪਾਲਾ ਲਾਈ ਜਾਂਦਾ, ਵੇਖ ਲੈ।
ਮੈਨੂੰ ਪਤਾ ਹੈ ਪੜੋਸੀਆਂ ਦੇ ਤਾਂ ਅੱਜ ਲੱਕੜਾਂ ਚੀਰੀ ਜਾਂਦੇ ਆ। ਅੱਜ ਠੰਡ ਪਈ ਜਾਂਦੀ ਹੈ ਪੜੋਸੀਆਂ ਦੇ। ਉੱਧਰ ਵੇਖ, ਦੇਖਦਾ ਦੇਖ ਦੇਖਦਾ ਦੇਖ ਦੇਖ,
ਇੱਧਰ ਮਰ ਜਾਣੀ ਕਿੱਧਰ ਵੇਖੀ ਆ, ਉਂਗਲ ਖਾ ਜਾਣਾ।
ਲੁਕ ਲੁਕ ਕੇ ਦੇਖ ਰਹੇ ਨੇ ਇਹਨਾਂ ਨੂੰ। ਉਹ ਪੜੋਸੀਆਂ ਦੇ ਪ੍ਰਾਂਤਾਂ ਡਿੱਗੀ ਜਾਂਦੀਆਂ। ਜਸਤਾਨੇ ਪਾ ਲਿਓ ਜਸਤਾਨੇ।
ਲਓ ਭਾਈ, ਮਿਸਤਰੀ ਨੇ ਸਟਾਰਟ ਕੀਤਾ ਟਰੈਕਟਰ ਅਤੇ ਹੁਣ ਚੱਲੇ ਨੇ। ਪਹਿਲਾਂ ਡੈਕ ਡੁੱਕ ਸੈੱਟ ਕਰ ਰਹੇ ਆ, ਗਾਣੇ ਲਾ ਕੇ ਫਿਰ ਤੁਰਨਗੇ। ਉਹ ਦੇਖੋ ਭਾਈ, ਚੱਲੇ ਨੇ ਸਿੱਧੂ ਮੂਸੇ ਵਾਲੇ ਦੇ ਗਾਣੇ ਲਾ ਕੇ।